ਹੈਲੋ एवਰੀਵਨ, ਸਾਡੀ YouTube channel NEWS ZONE ਤੇ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਦਸਵੀਂ ਜਮਾਤ ਦੇ ਵਿਦਿਆਰਥੀਆਂ ਦੇ ਲਈ। ਜਿਸ ਤਰ੍ਹਾਂ ਅਸੀਂ ਆਪਣੇ YouTube channel ਤੇ ਜੀਓਗ੍ਰਾਫੀ ਔਰ ਇਤਿਹਾਸ ਦੇ, ਹਿਸਟਰੀ ਦੇ ਲੈਸਨਸ ਕੰਪਲੀਟ ਕੀਤੇ ਨੇ, ਉਸੇ ਤਰ੍ਹਾਂ ਹੀ ਅਸੀਂ ਨਾਗਰਿਕ ਸ਼ਾਸਤਰ ਦਾ ਅੱਜ ਫਸਟ ਲੈਸਨ ਕਰਾਂਗੇ ਤੇ ਨੈਕਸਟ ਲੈਸਨਸ ਦੀ ਵੀਡੀਓ ਵੀ ਸਾਡੇ ਚੈਨਲ ਤੇ ਅਸੀਂ ਪਾਵਾਂਗੇ। ਫਸਟ ਲੈਸਨ ਹੈ ਲੋਕਤੰਤਰ, ਕਿਰਿਆਸ਼ੀਲਤਾ ਤੇ ਕਾਰਜ ਸੰਚਾਲਨ, ਠੀਕ ਹੈ ਜੀ, Democracy, activity and conduct. First ਸਾਨੂੰ ਸ਼ਾਰਟ ਕੁਐਸਚਨਸ ਆਉਣਗੇ। ਫਸਟ ਕੁਐਸਚਨ ਹੈ, ਸਮਾਜਿਕ ਵਰਗੀਕਰਨ ਦੇ ਕੋਈ ਦੋ ਕਾਰਕ ਕਿਹੜੇ ਕਿਹੜੇ ਨੇ? ਸਮਾਜਿਕ ਵਰਗੀਕਰਨ ਯਾਨੀ ਕਿ ਸਮਾਜ ਕਿਹਨਾਂ ਕਿਹਨਾਂ ਭਾਗਾਂ ਤੇ ਜਾਂ ਕਿਹੜੇ ਕਿਹੜੇ ਤੱਥਾਂ ਦੇ ਆਧਾਰ ਤੇ ਵੰਡਿਆ ਹੋਇਆ ਹੈ। ਤਾਂ ਫਸਟ ਸਾਡੇ ਕੋਲ ਜਾਤੀਵਾਦ। ਜਾਤੀਵਾਦ ਦੇ ਆਧਾਰ ਤੇ ਕਈ ਤਰ੍ਹਾਂ ਦੇ ਜਿਹੜੇ ਨੇ ਸਮੂਹ ਵੀ ਬਣੇ ਹੋਏ ਨੇ, ਕਈ ਤਰ੍ਹਾਂ ਦੀਆਂ ਜਾਤੀਆਂ ਦੇ ਵਿੱਚ ਲੋਕ ਵੰਡੇ ਹੋਏ ਨੇ। ਸੰਪਰਦਾਇਕਤਾ ਯਾਨੀ ਕਿ ਧਰਮ ਦੇ ਆਧਾਰ ਤੇ ਕਿਹੜੇ ਧਰਮਾਂ ਦੇ ਪ੍ਰਮੁੱਖ ਲੋਕ ਰਹਿੰਦੇ ਨੇ, ਜਿਸ ਤਰ੍ਹਾਂ ਸਿੱਖ, ਹਿੰਦੂ, ਈਸਾਈ, ਠੀਕ ਹੈ, ਮੁਸਲਮਾਨ, ਬੁੱਧ, ਜੈਨਿਜ਼ਮ, ਇਹ ਸਾਰੇ ਅਲੱਗ-ਅਲੱਗ ਧਰਮ ਨੇ ਤੇ ਇਹਨਾਂ ਦੇ ਆਧਾਰ ਤੇ ਕਿਸ ਤਰ੍ਹਾਂ ਲੋਕਤੰਤਰ ਪ੍ਰਭਾਵਿਤ ਹੁੰਦੀ ਹੈ, ਸਮਾਜਿਕ ਵਰਗੀਕਰਨ ਦੇ ਦੋ ਕਾਰਕ ਨੇ। ਇਸੇ ਤਰ੍ਹਾਂ ਹੀ ਲਿੰਗ ਵਖਰੇਵੇਂ ਦੇ ਆਧਾਰ ਤੇ ਵੀ ਹੈ, ਭਾਸ਼ਾ ਦੇ ਆਧਾਰ ਤੇ ਵੀ ਸਾਨੂੰ ਜਿਹੜਾ ਸਮਾਜਿਕ ਵਰਗੀਕਰਨ ਦੇਖਣ ਨੂੰ ਮਿਲਦਾ ਹੈ। ਸੰਪਰਦਾਇਕਤਾ ਦੀ ਜਿਹੜੀ ਉਦਾਹਰਨ ਦੇਖੀ ਉਹ ਅਸੀਂ ਦੇਖਦੇ ਹਾਂ ਬਰਤਾਨੀਆ ਦੀ, ਠੀਕ ਹੈ ਜੀ। ਸੈਕਿੰਡ ਕੁਐਸਚਨ ਜੋ ਹੈ ਕਿ ਬਰਤਾਨੀਆ ਦੀ ਕਿਹੜੇ ਗੁਆਂਢੀ ਦੇਸ਼ ਨਾਲ ਸਮਾਜਿਕ ਵੰਡ ਦੀ ਔਕੜ ਖੜੀ ਹੋਈ ਸੀ? ਤਾਂ ਬਰਤਾਨੀਆ ਦਾ ਹੀ ਹਿੱਸਾ ਸੀ ਜੀ ਇੱਕ ਜਗ੍ਹਾ ਆਇਰਲੈਂਡ। ਬ੍ਰਿਟੇਨ ਦੇ ਜਿਹੜੇ ਅੰਗਰੇਜ਼ ਲੋਕ ਸੀਗੇ ਤੇ ਜਿਹੜੇ ਆਇਰਲੈਂਡ ਦੇ ਲੋਕ ਸੀਗੇ, ਇਹ ਦੋਨੋਂ ਦੇ ਵਿੱਚ ਸੰਪਰਦਾਇਕਤਾ ਨੂੰ ਲੈ ਕੇ ਮੁੱਦਾ ਛਿੜਿਆ ਹੋਇਆ ਸੀ, ਜੰਗ ਛਿੜੀ ਹੋਈ ਸੀ। ਕਹਿਣ ਦਾ ਭਾਵ ਕਿ ਜਿਹੜੇ ਬਰਤਾਨੀਆ ਦੇ ਲੋਕ ਸੀਗੇ ਉਹ ਕਹਿੰਦੇ ਸੀ ਕਿ ਜਿਹੜਾ ਸਾਡਾ ਤਰਵੰਜਾ ਪਰਸੈਂਟ ਹਿੱਸਾ ਹੈ, ਜੋ ਰੂਲ ਉਹ ਚਾਹੁੰਦੇ ਨੇ ਉਹੀ ਰੂਲ ਜਿਹੜਾ ਆਇਰਲੈਂਡ ਦੇਸ਼ ਵੀ ਅਪਣਾਵੇ, ਠੀਕ ਹੈ, ਜਿਹੜਾ ਕਿ ਹੁਣ ਆਇਰਲੈਂਡ ਅਲੱਗ ਦੇਸ਼ ਬਣ ਗਿਆ ਆ, ਪਰ ਇਹ ਪਹਿਲਾਂ ਇਕੱਠੇ ਸੀ। ਜਿਹੜੇ ਇਹ ਫਿਫਟੀ ਥ੍ਰੀ ਪਰਸੈਂਟ ਪ੍ਰੋਟੈਸਟੈਂਟ ਜਾਂ ਫਿਰ ਯੂਨੀਅਨਿਸਟ ਲੋਕ ਸੀਗੇ, ਇਹ ਪੋਪ ਸਿਸਟਮ ਨੂੰ ਨਹੀਂ ਸੀ ਮੰਨਦੇ। ਇਹ ਕਹਿੰਦੇ ਸੀ ਵੀ ਜਿਹੜਾ ਬਾਈਬਲ ਹੈ ਉਹੀ ਸਰਵਉੱਚ ਹੈ, ਯੀਸੂ ਮਸੀਹ ਨੂੰ ਹੀ ਆਪਣਾ ਦੇਵਤਾ ਮੰਨ ਕੇ ਇਹ ਚੱਲਦੇ ਸੀਗੇ। ਇਸੇ ਦੇ ਆਧਾਰ ਤੇ ਇਹ ਚਾਹੁੰਦੇ ਸੀ ਵੀ ਇਹ ਵੀ ਇਹਨਾਂ ਵਾਂਗੂ ਹੀ ਚੱਲਣ, ਕੋਈ ਰੀਤੀ ਰਿਵਾਜ ਨਾ ਬਣਾਉਣ, ਅਲੱਗ ਤੋਂ ਕੁਛ ਵੀ ਸਟਾਰਟ ਨਾ ਕਰਨ ਰੀਤੀ ਰਿਵਾਜ ਬਣਾ ਕੇ। ਪਰ ਜਿਹੜੇ ਆਇਰਲੈਂਡ ਦੇ ਲੋਕ ਸੀ ਇਹ ਸੀਗੇ ਕੈਥੋਲਿਕ, ਫੋਰਟੀ ਸੈਵਨ ਪਰਸੈਂਟ ਲੋਕ ਸੀਗੇ, ਨੈਸ਼ਨਲਿਸਟ ਇਹਨਾਂ ਨੂੰ ਕਿਹਾ ਜਾਂਦਾ ਸੀ, ਰਿਪਬਲਿਕਨ ਕਿਹਾ ਜਾਂਦਾ ਸੀ ਜਾਂ ਕੈਥੋਲਿਕ ਲੋਕ ਕਿਹਾ ਜਾਂਦਾ ਸੀ। ਕਿਉਂ? ਕਿਉਂਕਿ ਇਹ ਪੋਪ ਜਿਹੜਾ ਸਿਸਟਮ ਹੈ, ਪਾਦਰੀ ਜਿਹੜੇ ਹੁੰਦੇ ਨੇ, ਫਾਦਰ ਹੁੰਦੇ ਨੇ ਚਰਚ ਦੇ, ਉਹਨਾਂ ਨੂੰ ਉੱਚਾ ਮੰਨਦੇ ਸੀ। ਬਾਈਬਲ ਨੂੰ ਵਿਆਖਿਆ ਕਰਨ ਲਈ ਇਹਨਾਂ ਨੂੰ ਪੋਪਸ ਦੀ ਜ਼ਰੂਰਤ ਪੈਂਦੀ ਸੀਗੀ। ਚਰਚ ਦੀ ਜਿਹੜੀ ਪਰੰਪਰਾ ਆ ਉਸ ਨੂੰ ਇਹ ਅਪਣਾਉਂਦੇ ਸੀਗੇ। ਇਹ ਕਹਿੰਦੇ ਸੀ ਕਿ ਜਿਹੜਾ ਅਸੀਂ ਜਿੱਥੇ ਮਰਜ਼ੀ ਚਲੇ ਜਾਈਏ, ਅਸੀਂ ਬਾਈਬਲ ਨੂੰ ਖੁਦ ਪੜ੍ਹ ਕੇ ਉਸਦੀ ਵਿਆਖਿਆ ਜਾਂ ਉਸਦੇ ਰੂਲਸ ਨੂੰ ਸਮਝ ਸਕਦੇ ਹਾਂ, ਉਹਦੇ ਅਕੋਰਡਿੰਗ ਚੱਲ ਸਕਦੇ ਹਾਂ। ਪਰ ਇਹ ਕਹਿੰਦੇ ਸੀ ਸਾਨੂੰ ਬਾਈਬਲ ਨੂੰ ਪੜ੍ਹਨ ਵਾਲਾ ਜਿਹੜਾ ਵਿਅਕਤੀ ਪੋਪ ਹੈ, ਪਾਦਰੀ ਹੈ, ਉਹਦੇ ਜਿਹੜੇ ਰੀਤੀ ਰਿਵਾਜ ਜੋ ਉਹ ਕਹੇਗਾ ਉਹ ਸੱਚ ਹੈ, ਬਾਈਬਲ 'ਚ ਉਹ ਜੋ ਮਰਜ਼ੀ ਲਿਖਿਆ, ਪਰ ਬਾਈਬਲ ਦੇ ਅਕੋਰਡਿੰਗ ਜੋ ਉਸਨੇ ਕਹਿਤਾ ਉਹ ਸਹੀ ਹੈ, ਠੀਕ ਹੈ। ਸੋ ਇਸ ਤਰ੍ਹਾਂ ਇਹ ਜਿਹੜੇ ਦੋਨਾਂ ਦੀ ਜਿਹੜੀ ਆ ਆਪਸ ਦੇ ਵਿੱਚ ਇਹ ਵਾਰ ਜਿਹੜਾ ਖਤਮ ਹੁੰਦਾ ਆ। ਐਂਡ ਦੇ ਵਿੱਚ ਗੁੱਡ ਫਰਾਈਡੇ ਜਿਹੜਾ ਆ ਮਨਾਇਆ ਜਾਂਦਾ ਆ, ਜਦੋਂ ਅਲੱਗ ਦੋ ਦੇਸ਼ ਬਣਦੇ ਨੇ ਇਹ, ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਲੋਕਤੰਤਰ ਦੀ ਸਥਾਪਨਾ ਹੋ ਜਾਂਦੀ ਹੈ ਉੱਨੀ ਸੌ ਅਠਾਨਵੇਂ ਦੇ ਵਿੱਚ ਆਇਰਲੈਂਡ ਐਂਡ ਬਰਤਾਨੀਆ ਦੇ ਵਿਚਕਾਰ, ਠੀਕ ਹੈ ਜੀ। ਗੁੱਡ ਫਰਾਈਡੇ ਵਾਲਾ ਇਹ ਦਿਨ ਹੁੰਦਾ ਆ ਅਪ੍ਰੈਲ ਦੇ ਵਿੱਚ।
ਨੈਕਸਟ, ਯੂਗੋਸਲਾਵੀਆ ਦੀ ਸਮਾਜਿਕ ਵੰਡ ਦਾ ਆਧਾਰ ਕਿਹੜੇ ਦੋ ਕਾਰਕ ਹਨ? ਯੂਗੋਸਲਾਵੀਆ ਦੀ ਜਿਹੜੀ ਹੈ ਕੋਸੋਵੋ ਦੇ ਨਾਲ ਇੱਕ ਤਰ੍ਹਾਂ ਦੀ ਜੰਗ ਛਿੜੀ ਹੋਈ ਸੀ, ਕਿਉਂਕਿ ਇਹ ਦੋਨੋਂ ਜਗ੍ਹਾ ਬਰਤਾਨੀਆ ਤੇ ਯੂਗੋਸਲਾਵੀਆ ਇਹ ਯੂਰਪ ਕੰਟੀਨੈਂਟ ਦੇ ਹਿੱਸੇ ਨੇ, ਠੀਕ ਹੈ। ਇਹਨਾਂ ਨੇ ਕਿਹਾ ਹੋਇਆ ਸੀ ਕਿ ਨਸਲੀ ਵਰਗਾਂ ਦੀ ਹੋਂਦ ਤੇ ਵੱਖ-ਵੱਖ ਨਸਲੀ ਸਮੁਦਾਇਆਂ ਦੇ ਨੇਤਾਵਾਂ ਵੱਲੋਂ ਆਪਣੀਆਂ ਆਪਣੀਆਂ ਮੰਗਾਂ ਰੱਖੀਆਂ ਗਈਆਂ ਸੀ, ਕਿਉਂਕਿ ਇੱਥੇ ਜਿਹੜੇ ਕਮਿਊਨਿਟੀ ਸੀਗੀਆਂ ਉਹ ਸੀਗੀਆਂ, ਇੱਕ ਪਾਸੇ ਸੀਗੇ ਜੀ ਮੁਸਲਿਮ ਜ਼ਿਆਦਾ ਸੀ, ਇੱਕ ਪਾਸੇ ਕ੍ਰਿਸਚਨ ਜ਼ਿਆਦਾ ਸੀ। ਉਹਨਾਂ ਦੇ ਵਿੱਚ ਹੀ ਜਿਹੜਾ ਇਹ ਨਸਲੀ ਵਰਗਾਂ ਦੇ ਵਿਰੋਧ ਦੇ ਹੱਕ ਦੇ ਵਿੱਚ ਇਹ ਦੋ ਉਹਨਾਂ ਦੇ ਆਧਾਰ 'ਤੇ ਸਮਾਜਿਕ ਵੰਡ ਹੋਈ ਸੀ, ਸਮਾਜ ਵੰਡਿਆ ਹੋਇਆ ਸੀ। ਕੁਐਸਚਨ ਨੰਬਰ ਚਾਰ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਕਿਹੜਾ ਤੱਤ ਸਿੱਖ ਰਾਜ ਦੇ ਵਿੱਚੋਂ ਗਾਇਬ ਸੀ? ਸੋ ਖਾਲਸਾ ਪੰਥ ਦੀ ਸਾਜਨਾ ਤੋਂ ਬਾਅਦ ਦੇ ਵਿੱਚ ਸਿੱਖ ਸੈਨਿਕ ਜਿਹੜੇ ਸੀਗੇ, ਸਿੱਖ ਜਿਹੜੇ ਸੀ ਗਿਣਤੀ ਵਿੱਚ ਕਾਫੀ ਸਨ, ਪਰ ਫਿਰ ਵੀ ਕਦੇ ਵੀ ਮੁਸਲਮਾਨ ਸਿੱਖ ਸਿੱਖਾਂ ਦੇ ਵਿਚਕਾਰ, ਹਿੰਦੂਆਂ ਦੇ ਵਿਚਕਾਰ ਇਸ ਤਰ੍ਹਾਂ ਦੇ ਕੋਈ ਮੁੱਦੇ ਜਿਹੜੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਨਹੀਂ ਸੀਗੇ, ਯਾਨੀ ਕਿ ਸੰਪਰਦਾਇਕਤਾ ਵੰਡ ਜਿਹੜੀ ਇੱਥੇ ਨਹੀਂ ਸੀ। ਯੂਰਪੀ ਨਸਲ ਦੇ ਅਫਸਰ ਸਨ, ਕਿਉਂਕਿ ਸੈਨਾ ਜਿਹੜੀ ਹੈ ਉਸ ਨੂੰ ਸਿੱਖਿਅਤ ਕਰਨ ਲਈ ਨਿਆਂਇਕ ਪ੍ਰਬੰਧ ਵਧੀਆ ਸੀ, ਸੱਭਿਆਚਾਰਕ ਗਤੀਵਿਧੀਆਂ ਵਧੀਆ ਸਨ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਵਿੱਚ। ਦੀਨ ਇਲਾਹੀ ਕਿਹੜੇ ਬਾਦਸ਼ਾਹ ਦੀ ਉਦਾਰਵਾਦੀ ਨੀਤੀ ਦਾ ਪ੍ਰਮਾਣ ਹੈ? ਦੀਨ ਇਲਾਹੀ ਅਕਬਰ ਦੀ, ਅਕਬਰ ਦਾ ਇੱਕ ਨਵਾਂ ਪੰਥ ਚਲਾਇਆ ਗਿਆ ਸੀ, ਧਰਮ ਚਲਾਇਆ ਗਿਆ ਸੀ। ਅਕਬਰ ਐਸਾ ਸ਼ਾਸਕ ਰਿਹਾ ਜਿਸਨੇ ਆਪਣੇ ਧਰਮ ਨੂੰ ਸ੍ਰੇਸ਼ਟ ਸਮਝਦੇ ਹੋਏ ਦੂਸਰੇ ਧਰਮਾਂ ਨੂੰ ਕਦੇ ਵੀ ਨੀਚਾ ਨਹੀਂ ਦਿਖਾਇਆ, ਠੀਕ ਹੈ। ਆਪਣੇ ਧਰਮ ਨੂੰ ਪਿਆਰ ਕਰਦਾ ਸੀ, ਦੂਸਰਿਆਂ ਨੂੰ ਵੀ ਉਨੀ ਹੀ ਇੱਜ਼ਤ ਦਿੰਦਾ ਸੀ, ਠੀਕ ਹੈ ਜੀ। ਕਿਹੜੇ ਸੰਨ ਦੇ ਵਿੱਚ ਲੋਕ ਸਭਾ ਚੋਣਾਂ ਨਹੀਂ ਹੋਈਆਂ? ਤਾਂ ਇੱਥੇ ਆਨਸਰ ਸਾਡੇ ਕੋਲ ਹੈ ਜੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਲੋਕ ਸਭਾ ਚੋਣਾਂ ਨਹੀਂ ਹੋਈਆਂ। ਹੁਣ ਤੱਕ ਅਠਾਰਾਂ ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ ਲਗਭਗ। ਦੋ ਹਜ਼ਾਰ ਉਨੱਤੀ ਤੱਕ ਦਾ ਜਿਹੜਾ ਪੰਜ ਸਾਲਾਂ ਦਾ ਟਾਈਮ ਪੀਰੀਅਡ ਹੈ ਅਠਾਰਵੀਂ ਲੋਕ ਸਭਾ ਦਾ, ਜਿਸ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੂੰ ਚੁਣਿਆ ਗਿਆ ਸੀ। ਜੇ ਅਸੀਂ ਗੱਲ ਕਰੀਏ ਉੱਨੀ ਸੌ ਬਵੰਜਾ ਦੇ ਵਿੱਚ ਜਿਹੜੀਆਂ ਨੇ ਪਹਿਲੀ ਵਾਰ ਲੋਕ ਸਭਾ ਚੋਣਾਂ ਹੋਈਆਂ ਸਨ। ਨੈਕਸਟ ਕੁਐਸਚਨ ਨੰਬਰ ਸੱਤ, ਈਸਾਈਆਂ ਵਿਰੁੱਧ ਸੰਪਰਦਾਇਕ ਹਿੰਸਾ ਸੰਪਰਦਾਇਕ ਹਿੰਸਾ ਕਿਹੜੇ ਸੂਬੇ ਵਿੱਚ ਵਾਪਰੀ ਸੀਗੀ, ਕਿਹੜੇ ਰਾਜ ਦੇ ਵਿੱਚ ਵਾਪਰੀ ਸੀ? ਤਾਂ ਇਹ ਸੀ ਜੀ ਉੜੀਸਾ। ਹਿੰਸਾ ਹੁੰਦਾ ਧਰਮ ਦੇ ਨਾਂ ਤੇ ਦੰਗੇ। ਸਮਾਜ ਤੇ ਸਮਾਜਿਕ ਵੰਡ ਦਾ ਆਧਾਰ ਦਾ ਇੱਕ ਪਹਿਲੂ ਲਿਖੋ ਵੀ ਸਮਾਜ ਜਿਹੜਾ ਵੰਡਿਆ ਹੋਇਆ ਉਹਦੇ ਵਿੱਚ ਇੱਕ ਪਹਿਲੂ ਕੀ ਹੈ ਜਿਸ ਨੂੰ ਅਸੀਂ ਮੰਨ ਸਕਦੇ ਹਾਂ? ਆਰਥਿਕ ਸਮਾਨ ਅਸਮਾਨਤਾ, ਕਿ ਇਹ ਜਿਹੜੀ ਚੀਜ਼ ਹੈ ਇਹ ਹਮੇਸ਼ਾ ਦੇਖਣ ਨੂੰ ਮਿਲਦੀ ਹੈ। ਅੱਗੇ ਇੱਕ ਵਿਅਕਤੀ ਇੱਕ ਦਿਨ ਦੇ ਵਿੱਚ ਕੀ ਕੀ ਰੋਲ ਨਿਭਾਉਂਦਾ? ਤੁਸੀਂ ਆਪਣੇ 'ਤੇ ਹੀ ਲਗਾਓ ਕਿ ਤੁਸੀਂ ਕੀ ਕੀ ਰੋਲ ਨਿਭਾਉਂਦੇ ਹੋ। ਤੁਸੀਂ ਪੁੱਤਰ ਹੋ, ਧੀ ਹੋ, ਵਿਦਿਆਰਥੀ ਵੀ ਹੋ, ਜਾਂ ਫਿਰ ਤੁਹਾਡੇ ਮਾਤਾ ਪਿਤਾ ਨੇ, ਠੀਕ ਹੈ, ਜਾਂ ਕਿਵੇਂ ਵੀ ਭਰਾ ਹੋ, ਭੈਣ ਹੋ, ਇਸ ਤਰ੍ਹਾਂ ਦੋਸਤ ਹੋ, ਮਿੱਤਰ ਹੋ, ਗਾਹਕ ਹੋ, ਚੀਜ਼ ਖਰੀਦਣ ਜਾਂਦੇ ਹੋ ਤਾਂ ਗਾਹਕ ਬਣ ਜਾਂਦੇ ਹੋ, ਨਾਗਰਿਕ ਹੋ ਦੇਸ਼ ਦੇ, ਠੀਕ ਹੈ। ਨੈਕਸਟ ਕੁਐਸਚਨ ਨੰਬਰ ਦੋ, ਲੋਕਤੰਤਰ ਨੂੰ ਸਮਝਣ ਲਈ ਮਨਾਂ ਵਿੱਚ ਕੋਈ ਉੱਠਦੇ ਸਵਾਲ ਦੱਸੋ। ਲੋਕਤੰਤਰ ਦਾ ਲਈ ਕਿ ਲੋਕਤੰਤਰ ਸਥਾਪਿਤ ਕਰਨਾ ਆ ਤਾਂ ਕਿ ਸਿਰਫ ਵੋਟ ਪਾਉਣ ਦੇ ਨਾਲ ਲੋਕਤੰਤਰ ਪੂਰਾ ਹੋ ਜਾਂਦਾ? ਅਸੀਂ ਵੋਟ ਦੇ ਆਏ, ਅਸੀਂ ਇੱਕ ਜਿਸ ਵਿਅਕਤੀ ਨੂੰ ਚੁਣਨ ਚੁਣਨਾ ਚਾਹੁੰਦੇ ਸੀ, ਜਿਹੜਾ ਸਾਨੂੰ ਸਹੀ ਲੱਗਦਾ ਸੀ, ਉਹ ਚੁਣਿਆ ਗਿਆ, ਕਿ ਸਾਡਾ ਰੋਲ ਉੱਥੇ ਖਤਮ ਹੋ ਜਾਂਦਾ ਹੈ? ਠੀਕ ਹੈ, ਇਹ ਸਵਾਲ ਹੈ।
ਦੂਸਰਾ ਕਿ ਲੋਕਤੰਤਰ ਕਿਵੇਂ ਯਕੀਨੀ ਬਣਾਉਂਦਾ ਕਿ ਸਾਰਿਆਂ ਦੇ ਅਧਿਕਾਰ ਬਰਾਬਰ ਨੇ? ਕੀ ਅਸੀਂ ਦੇਖ ਰਹੇ ਹਾਂ ਸਾਡੇ ਆਸ-ਪਾਸ ਸਾਰਿਆਂ ਨੂੰ ਬਰਾਬਰ ਅਧਿਕਾਰ ਮਿਲ ਰਹੇ ਨੇ? ਠੀਕ ਹੈ ਜੀ, ਇਹ ਲੋਕਤੰਤਰ ਤੋਂ ਬਾਅਦ 'ਚ, ਵੋਟਾਂ ਤੋਂ ਬਾਅਦ, ਚੋਣਾਂ ਤੋਂ ਬਾਅਦ ਸਾਡੇ ਉੱਤੇ ਮਨਾਂ ਦੇ ਵਿੱਚ ਸਵਾਲ ਬਣਨੇ ਚਾਹੀਦੇ ਆ। ਸਰਕਾਰ ਦਾ ਲੋਕ ਲੋਕ ਮੰਗਾਂ ਪ੍ਰਤੀ ਰਵੱਈਆ ਸਮਾਜਿਕ ਵੰਡ 'ਤੇ ਕਿਵੇਂ ਅਸਰ ਪਾਉਂਦਾ ਹੈ? ਕਿ ਲੋਕ ਜਿਹੜੀ ਚੀਜ਼ ਦੀ ਮੰਗ ਕਰ ਰਹੇ ਨੇ, ਉਹਦੇ ਪ੍ਰਤੀ ਸਰਕਾਰ ਕੀ ਕਰ ਰਹੀ ਹੈ? ਇਹ ਜਿਹੜਾ ਸਮਾਜਿਕ ਵੰਡ ਤੇ ਸਮਾਜ ਨੂੰ ਅਲੱਗ-ਅਲੱਗ ਵੰਡਣ ਤੋਂ ਬਚਾਉਂਦਾ ਹੈ, ਰੋਕਦਾ ਹੈ ਜਾਂ ਫਿਰ ਵੰਡਣ 'ਤੇ ਮਜਬੂਰ ਕਰਦਾ ਹੈ। ਸੋ ਇੱਥੇ ਦੀ ਦੋ ਉਦਾਹਰਨਾਂ ਨੇ ਸਾਡੇ ਕੋਲ, ਬੈਲਜੀਅਮ ਤੇ ਸ਼੍ਰੀਲੰਕਾ ਦੀ। ਬੈਲਜੀਅਮ ਐਸੀ ਜਗ੍ਹਾ ਹੋਈ ਜਿਸਨੇ ਅਲੱਗ-ਅਲੱਗ ਨਸਲਾਂ ਦੇ ਲੋਕਾਂ ਨੂੰ, ਉਹਨਾਂ ਨੂੰ ਬਰਾਬਰ ਵੰਡ ਦਿੱਤਾ, ਅਲੱਗ-ਅਲੱਗ ਖੇਤਰ ਦੇ ਤੇ ਸ਼ਕਤੀਆਂ ਦੇ ਦਿੱਤੀਆਂ। ਠੀਕ ਹੈ ਜੀ, ਏਕਤਾ ਸਥਾਪਿਤ ਰੱਖੀ, ਕੋਈ ਦੰਗੇ ਫਸਾਦ ਨਹੀਂ ਹੋਣ ਦਿੱਤੇ। ਪਰ ਉਹਦੇ ਉਲਟ ਸ਼੍ਰੀਲੰਕਾ ਵਾਲੀ ਜਿਹੜੀ ਘਟਨਾ ਆਪਾਂ ਦੇਖੀਏ ਤਾਂ ਸ਼੍ਰੀਲੰਕਾ ਦੇ ਵਿੱਚ ਜਿਵੇਂ ਆਪਾਂ ਕਹੀਏ ਕਿ ਬੁੱਧ ਧਰਮ ਦੇ ਜਿਹੜੇ ਲੋਕ ਸੀ, ਉਹ ਮੰਨ ਲਓ ਪਝੱਤਰ ਪਰਸੈਂਟ ਲੋਕ ਸੀਗੇ ਬੁੱਧ ਧਰਮ ਦੇ, ਠੀਕ ਹੈ ਜੀ। ਦੂਜੇ ਪਾਸੇ ਪੰਦਰਾਂ ਪਰਸੈਂਟ ਲੋਕ ਉਹ ਸੀਗੇ ਜਿਹੜੇ ਤਮਿਲ ਸੀਗੇ, ਜਿਹੜੇ ਕਿ ਕ੍ਰਿਸਚਨ ਸੀਗੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਹੋਰ ਧਰਮ ਨੂੰ ਬਿਲੋਂਗ ਕਰਦੇ ਸੀਗੇ ਪੰਦਰਾਂ ਪਰਸੈਂਟ ਲੋਕ। ਜਦੋਂ ਬ੍ਰਿਟਿਸ਼ ਦੇ ਜਿਹੜੇ ਅੰਗਰੇਜ਼ ਨੇ, ਬ੍ਰਿਟਿਸ਼ ਅੰਗਰੇਜ਼, ਉਹਨਾਂ ਨੇ ਸ਼੍ਰੀਲੰਕਾ 'ਤੇ ਸ਼੍ਰੀਲੰਕਾ ਨੂੰ ਗੁਲਾਮ ਬਣਾਇਆ, ਤਾਂ ਉੱਥੇ ਉਹਨਾਂ ਨੇ ਜਿਹੜਾ ਅੰਗਰੇਜ਼ੀ ਭਾਸ਼ਾ ਨੂੰ ਮਹੱਤਵ ਦਿੱਤਾ, ਠੀਕ ਹੈ, ਸ਼੍ਰੀਲੰਕਾ ਦੇ ਵਿੱਚ। ਸ਼੍ਰੀਲੰਕਾ ਦੇ ਵਿੱਚ ਸ਼੍ਰੀਲੰਕਨ ਜਿਹੜੇ ਨੇ ਉਹ ਸਿਲਹਾਨ ਸਿਲਹਾਨ ਨਾਮ ਦੀ ਕੋਈ ਭਾਸ਼ਾ ਹੁੰਦੀ ਹੈ ਇਹਨਾਂ ਦੀ, ਉਸ ਨੂੰ ਮੰਨਦੇ ਨੇ, ਉਸ ਦੇ ਆਧਾਰ 'ਤੇ ਕੰਮ ਕਰਦੇ ਨੇ। ਜਿਸ ਤਰ੍ਹਾਂ ਅਸੀਂ ਕਹੀਏ ਕਿ ਹਿੰਦੁਸਤਾਨ 'ਚ ਹਿੰਦੀ ਜਿਹੜੀ ਹੈ ਰਾਜ ਭਾਸ਼ਾ, ਉਸ ਤਰ੍ਹਾਂ ਸ਼੍ਰੀਲੰਕਾ ਦੀ ਵੀ ਆਪਣੀ ਭਾਸ਼ਾ। ਪਰ ਜਦੋਂ ਬ੍ਰਿਟੇਨ ਨੇ ਇਸ 'ਤੇ ਕਬਜ਼ਾ ਕੀਤਾ ਸ਼੍ਰੀਲੰਕਾ 'ਤੇ, ਤਾਂ ਇਹਨਾਂ ਨੇ ਅੰਗਰੇਜ਼ੀ ਭਾਸ਼ਾ ਨੂੰ ਮੁੱਖ ਕਰਤਾ, ਜਿਹਦੇ ਕਰਕੇ ਜਿਹੜੇ ਪੰਦਰਾਂ ਪਰਸੈਂਟ ਲੋਕ ਸੀ ਇਹਨਾਂ ਨੂੰ ਸਰਕਾਰ ਦੇ ਵਿੱਚ ਜਿਹੜੀਆਂ ਸਰਕਾਰੀ ਨੌਕਰੀਆਂ, ਅਹੁਦੇ ਨੇ, ਉਹਨਾਂ 'ਤੇ ਮਹਾਰਤ ਪ੍ਰਾਪਤ ਹੋ ਗਈ, ਇਹ ਅੱਗੇ ਹੋ ਗਏ। ਇਸ ਚੀਜ਼ ਤੋਂ ਖੁੰਦਕ ਰੱਖੀ ਕਿਹਨਾਂ ਨੇ? ਸ਼੍ਰੀਲੰਕਾ ਦੇ ਲੋਕਾਂ ਨੇ, ਕਿਉਂਕਿ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇ ਵਿੱਚ ਮੌਕੇ ਘੱਟ ਮਿਲੇ ਸੀ ਭਾਸ਼ਾ ਦੇ ਆਧਾਰ 'ਤੇ। ਜਦੋਂ ਉਹ ਗੁਲਾਮ ਹੋਣ ਤੋਂ ਔਰ ਮਤਲਬ ਕਿ ਗੁਲਾਮੀ ਤੋਂ ਹਟ ਜਾਂਦੇ ਆ ਬ੍ਰਿਟੇਨ ਦੇ ਲੋਕ ਜਾਂ ਬ੍ਰਿਟਿਸ਼ ਤੋਂ ਅੰਗਰੇਜ਼ ਆਪਣਾ ਸ਼ਾਸਨ ਛੱਡ ਕੇ ਚਲੇ ਜਾਂਦੇ ਆ, ਤਾਂ ਸਰਕਾਰ ਕਿਹਦੇ ਹੱਥ 'ਚ ਆ ਜਾਂਦੀ ਹੈ? ਸ਼੍ਰੀਲੰਕਾ ਦੇ ਲੋਕਾਂ ਦੇ, ਪਝੱਤਰ ਪਰਸੈਂਟ ਲੋਕਾਂ ਦੇ। ਤਾਂ ਫਿਰ ਉਸ ਤੋਂ ਬਾਅਦ ਵਿੱਚ ਜਿਹੜੇ ਤਮਿਲ ਲੋਕ ਨੇ, ਜਿਹੜੇ ਕ੍ਰਿਸਚਨ ਹੁੰਦੇ ਸੀ ਜਾਂ ਅੰਗਰੇਜ਼ੀ ਭਾਸ਼ਾ ਵਾਲੇ ਸੀ, ਇਹਨਾਂ ਤੋਂ ਨਫ਼ਰਤ ਕੀਤੀ ਜਾਂਦੀ ਹੈ ਸ਼੍ਰੀਲੰਕਾ ਦੇ ਲੋਕਾਂ ਦੁਆਰਾ। ਇੱਥੇ ਤੱਕ ਕਿ ਜਿਹੜੇ ਪੰਦਰਾਂ ਪਰਸੈਂਟ ਲੋਕ ਤਮਿਲ ਹੁੰਦੇ ਨੇ, ਇਹਨਾਂ ਨੂੰ ਇਹਨਾਂ ਦੀ ਰਾਸ਼ਟਰੀਅਤਾ ਤੋਂ ਵੀ, ਨਾਗਰਿਕਤਾ ਤੋਂ ਵੀ ਛੁਟਕਾਰਾ ਦਿੱਤਾ ਜਾਂਦਾ ਹੈ, ਉੱਥੋਂ ਵੀ ਕੱਢ ਦਿੱਤਾ ਜਾਂਦਾ ਕਿ ਇਹ ਸ਼੍ਰੀਲੰਕਾ ਦੇ ਲੋਕ ਹੀ ਨਹੀਂ ਹੈ, ਇੰਨਾ ਕਹਿ ਦਿੱਤਾ ਜਾਂਦਾ, ਠੀਕ ਹੈ। ਸੋ ਇਹ ਜਿਹੜਾ ਵਿਤਕ ਵਿਤਕਰਾ ਕੀਤਾ ਜਾਂਦਾ ਸ਼੍ਰੀਲੰਕਾ ਦੇ ਵਿੱਚ ਤਮਿਲ ਲੋਕਾਂ ਦੇ ਨਾਲ, ਤਾਂ ਇੱਥੇ ਪਤਾ ਲੱਗਦਾ ਹੈ ਕਿ ਉਸ ਸਰਕਾਰ ਨੇ ਲੋਕਾਂ ਦੇ ਪ੍ਰਤੀ ਕੀ ਰਵੱਈਆ ਰੱਖਿਆ, ਠੀਕ ਹੈ। ਅੰਗਰੇਜ਼ਾਂ ਦਾ ਜਿਹੜਾ ਸ਼ਾਸਨ ਹੈ, ਉਸ ਤੋਂ ਬਾਅਦ ਦੇ ਵਿੱਚ ਸ਼੍ਰੀਲੰਕਾ ਦੇ ਲੋਕਾਂ ਨੂੰ ਅਜਿਹਾ ਕਰਨਾ ਚਾਹੀਦਾ ਸੀ ਜਾਂ ਨਹੀਂ, ਤਾਂ ਇਹ ਚੀਜ਼ ਜਿਹੜੀ ਹੈ ਇਸ ਕੁਐਸਚਨ ਨੂੰ ਡਿਫਾਈਨ ਕਰਦੀ ਹੈ, ਠੀਕ ਹੈ। ਨੈਕਸਟ ਆ ਜਾਂਦਾ ਕੁਐਸਚਨ ਫੋਰਥ ਕਿ ਜਾਤੀ ਦਬਾਅ ਸਮੂਹ ਕੀ ਹੁੰਦੇ ਨੇ? ਜਾਤੀ ਦਬਾਅ ਸਮੂਹ ਕੀ ਹੁੰਦੇ ਨੇ ਕਿ ਇੱਕ ਜਾਤੀ ਦੇ ਨੂੰ ਰਿਪਰੈਜ਼ੈਂਟ ਕਰਨ ਵਾਲੇ ਐਸੇ ਸਮੂਹ, ਲੋਕ, ਲੋਕਾਂ ਦਾ ਇਕੱਠ ਜਿਹੜੇ ਕਿ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਦਾ ਕੰਮ ਕਰਦੇ ਨੇ, ਜਿਹੜੇ ਕਿ ਇੱਕ ਜਾਤੀ ਦੇ ਲੋਕਾਂ ਦੇ ਹੱਕ ਦੇ ਵਿੱਚ ਹੀ ਫੈਸਲੇ ਲੈਣ, ਉਸ ਨੂੰ ਅਸੀਂ ਬੋਲਦੇ ਹਾਂ ਜਾਤੀ ਦਬਾਓ ਸਮੂਹ। ਜਿਵੇਂ ਕਿ ਭਾਰਤੀ ਰਾਜਨੀਤੀ ਵਿੱਚ ਜਾਤੀ ਦੇ ਤੱਤਾਂ ਤੇ ਜਾਤੀ ਦੇ ਆਧਾਰਿਤ ਦਬਾਓ ਸਮੂਹਾਂ ਨੂੰ ਵਿਕਸਿਤ ਕਰਨ ਵਿੱਚ ਵਿਕਸਿਤ ਕਰਨ ਵਿੱਚ ਉਤਸ਼ਾਹਿਤ ਕੀਤਾ ਜਾਂਦਾ। ਇਹ ਅਜਿਹੇ ਸਮੂਹ ਹੁੰਦੇ ਨੇ ਜਿਹੜੇ ਕਿ ਇਹਨਾਂ ਦੇ ਹਿੱਤ ਦੇ ਵਿੱਚ ਹੀ ਹੁੰਦੇ ਨੇ, ਠੀਕ ਹੈ, ਉਹਨਾਂ ਦੀ ਮੰਗਾਂ ਨੂੰ ਪੂਰਾ ਕਰਵਾਉਣ ਦੇ ਲਈ ਦਬਾਅ ਬਣਾਉਂਦੇ ਨੇ ਸਰਕਾਰ ਦੇ ਉੱਤੇ, ਇਸ ਕਰਕੇ ਇਹਨਾਂ ਨੂੰ ਜਾਤੀ ਦਬਾਅ ਸਮੂਹ ਕਿਹਾ ਜਾਂਦਾ ਹੈ। ਅਲੱਗ-ਅਲੱਗ ਤਰ੍ਹਾਂ ਦੇ ਹੋ ਸਕਦੇ ਨੇ ਇਹ, ਨੈਸ਼ਨਲ ਹੋ ਸਕਦੇ ਨੇ, ਸਟੇਟ ਹੋ ਸਕਦੇ ਨੇ, ਠੀਕ ਹੈ, ਡਿਸਟ੍ਰਿਕਟ ਲੈਵਲ ਦੇ ਹੋ ਸਕਦੇ ਨੇ, ਇਸ ਤਰ੍ਹਾਂ ਦੇ ਜਾਤੀ ਸਮੂਹ ਹੁੰਦੇ ਨੇ। ਜੇ ਆਪਾਂ ਗੱਲ ਕਰੀਏ ਕਿ ਸਾਡੇ ਦੇਸ਼ ਦੇ ਵਿੱਚ ਕੁਝ ਰਾਸ਼ਟਰੀ ਦਲ ਵੀ ਨੇ, ਠੀਕ ਹੈ ਜੀ, ਜਿਹੜੇ ਕਿ ਜਾਤੀ ਦੇ ਆਧਾਰ 'ਤੇ ਜਾਂ ਆਪਾਂ ਕਹੀਏ ਕਿ ਧਰਮ ਦੇ ਆਧਾਰ 'ਤੇ ਬਣੇ ਹੋਏ ਨੇ, ਠੀਕ ਹੈ। ਬਹੁਜਨ ਸਮਾਜ ਪਾਰਟੀ ਜਿਹੜੀ ਹੈ, ਇਹ ਵੀ ਇੱਕ ਜਾਤੀ ਆਧਾਰਿਤ ਰਾਸ਼ਟਰੀ ਦਲ ਹੈ, ਠੀਕ ਹੈ, ਬੀਜੇਪੀ। ਨੈਕਸਟ ਹੈ ਇਸਤਰੀਵਾਦ ਜਾਂ ਔਰਤਵਾਦ ਕੀ ਹੁੰਦਾ ਹੈ? ਇਸਤਰੀਵਾਦ ਯਾਨੀ ਕਿ ਜਿਹੜੇ ਮੌਕੇ ਕਦੇ ਇਸਤਰੀਆਂ ਨੂੰ ਨਹੀਂ ਮਿਲੇ ਸੀ, ਜਿਹੜੇ ਮੌਕਿਆਂ ਤੋਂ ਉਹਨਾਂ ਨੂੰ ਵਾਂਝਾ ਰੱਖਿਆ ਗਿਆ, ਚਾਹੇ ਉਹ ਸਿੱਖਿਆ ਦਾ ਮੌਕਾ ਹੋਵੇ, ਠੀਕ ਹੈ ਜੀ, ਪੜ੍ਹਾਈ ਲਿਖਾਈ ਦਾ ਹੋਵੇ, ਜਾਂ ਫਿਰ ਉਹਨਾਂ ਦੇ ਆਜ਼ਾਦੀ ਦਾ ਹੋਵੇ, ਬਾਹਰ ਜਾ ਕੇ ਕੰਮ ਕਰਨਾ, ਜਾਂ ਉਹਨਾਂ ਦੇ ਮਾਨਸਿਕ ਲੈਵਲ ਦੀ ਜਿਹੜੀ ਹੈ ਆਜ਼ਾਦੀ ਨੂੰ ਖੋਹਣ ਦਾ ਜਿਹੜਾ ਕੰਮ ਸੀਗਾ, ਉਹਨਾਂ ਸਾਰੇ ਮੌਕਿਆਂ ਨੂੰ ਦੁਬਾਰਾ ਤੋਂ ਇਸਤਰੀਆਂ ਨੂੰ ਜਦੋਂ ਹੁਣ ਮਿਲ ਰਹੇ ਨੇ, ਉਸ ਨੂੰ ਅਸੀਂ ਇਸਤਰੀਵਾਦ ਜਾਂ ਔਰਤਵਾਦ ਕਹਾਂਗੇ। ਜਿਸ ਤਰ੍ਹਾਂ ਮਰਦ ਰਹਿੰਦੇ ਨੇ, ਚਾਹੇ ਉਹ ਮਾਨਸਿਕ ਤੌਰ 'ਤੇ ਖੁਸ਼ ਰਹਿੰਦੇ ਹੋਣ, ਚਾਹੇ ਸਰੀਰਕ ਤੌਰ 'ਤੇ ਖੁਸ਼ ਰਹਿ ਰਹੇ ਨੇ, ਚਾਹੇ ਉਹ ਆਰਥਿਕ ਤੌਰ 'ਤੇ ਖੁਸ਼ ਰਹਿ ਰਹੇ ਨੇ, ਜਿਸ ਤਰ੍ਹਾਂ ਵੀ ਉਹ ਕੰਮ ਕਰ ਰਹੇ ਨੇ, ਸਾਰਾ ਸੇਮ ਇਸਤਰੀਆਂ ਨੂੰ ਵੀ ਉਹੀ ਬਰਾਬਰ ਮੌਕੇ ਪ੍ਰਦਾਨ ਕਰਨ ਦੀ ਧਾਰਨਾ ਹੀ ਕੀ ਕਹਾਉਂਦੀ ਹੈ? ਫੈਮਿਨਿਜ਼ਮ, ਯਾਨੀ ਕਿ ਇਸਤਰੀਵਾਦ, ਯਾਨੀ ਕਿ ਔਰਤਾਂ ਮਰਦਾਂ ਨੂੰ ਬਰਾਬਰ ਰੱਖਣਾ। ਅਤੇ ਸਮਾਜ ਦੇ ਵਿੱਚ ਹੁਣ ਤੀਸਰਾ ਲਿੰਗ ਜਿਹੜਾ ਆ ਚੁੱਕਿਆ ਹੈ ਟਰਾਂਸਜੈਂਡਰ, ਉਸ ਨੂੰ ਵੀ ਬਰਾਬਰ ਮੌਕੇ ਦਿੱਤੇ ਜਾਂਦੇ ਨੇ, ਯਾਨੀ ਕਿ ਇਨਸਾਨ ਜਿਹੜੀ ਮਰਜ਼ੀ ਕੈਟਾਗਰੀ ਦਾ ਹੋਵੇ, ਸਾਰਿਆਂ ਨੂੰ ਬਰਾਬਰ ਮੌਕੇ ਦਿੱਤੇ ਜਾਣ। ਜਿਹੜਾ ਕੰਮ ਮਰਦ ਕਰ ਸਕਦਾ ਉਹ ਕੰਮ ਔਰਤ ਵੀ ਕਰ ਸਕਦੀ ਹੈ, ਠੀਕ ਹੈ। ਡਾਕਟਰ, ਵਕੀਲ, ਇੰਜੀਨੀਅਰ, ਸਕੂਲ, ਕਾਲਜ, ਯੂਨੀਵਰਸਿਟੀਆਂ ਦੇ ਵਿੱਚ ਅਧਿਆਪਕ ਦੇ ਤੌਰ 'ਤੇ ਕੰਮ ਕਰਨਾ, ਜਿਸ ਤਰ੍ਹਾਂ ਮਰਜ਼ੀ ਹੈ। ਬਹੁਤ ਸਾਰੇ ਦੇਸ਼ ਨੇ ਜਿਵੇਂ ਕਿ ਨਾਰਵੇ, ਸਵੀਡਨ, ਫਿਨਲੈਂਡ ਆਦਿ, ਇਹਨਾਂ ਦੇ ਵਿੱਚ ਔਰਤਾਂ ਨੂੰ ਜਿਹੜਾ ਫੈਮਿਨਿਜ਼ਮ 'ਚ ਜਿਹੜਾ ਕਾਫੀ ਜਿਹੜਾ ਅੱਗੇ ਵਧਾ ਦਿੱਤਾ ਗਿਆ ਆ, ਠੀਕ ਹੈ, ਤੀਸਰੇ ਲਿੰਗ ਨੂੰ ਵੀ ਬਰਾਬਰ ਮੌਕੇ ਮਿਲ ਚੁੱਕੇ ਨੇ। ਨੈਕਸਟ ਕੁਐਸਚਨ ਨੰਬਰ ਛੇ, ਕੀ ਰਾਜਨੀਤਿਕ ਦਲਾਂ ਦਾ ਨਿਰਮਾਣ ਵੀ ਧਰਮ ਦੇ ਆਧਾਰ 'ਤੇ ਹੁੰਦਾ? ਹੁਣੇ ਜਿਸ ਤਰ੍ਹਾਂ ਅਸੀਂ ਜਾਤੀ ਦੇ ਆਧਾਰ 'ਤੇ ਗੱਲ ਕੀਤੀ, ਤਾਂ ਇਸੇ ਤਰ੍ਹਾਂ ਹੀ ਧਰਮ ਦੇ ਆਧਾਰ 'ਤੇ ਵੀ ਰਾਜਨੀਤਿਕ ਦਲਾਂ ਦਾ ਨਿਰਮਾਣ ਹੁੰਦਾ ਹੈ, ਠੀਕ ਹੈ। ਬੇਸ਼ੱਕ ਇਸ ਦੀ ਮਨਾਹੀ ਹੈ, ਪਰ ਇਹ ਅਸੀਂ ਦੇਖਦੇ ਹਾਂ ਅਸੀਂ ਆਸੇ ਪਾਸੇ ਦੇ ਪਾਰਟੀਆਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਕਿ ਜਿਹੜੇ ਪਾਰਟੀਜ਼ ਨੇ, ਇਹ ਜਿਹੜੇ ਦਲ ਨੇ ਸਾਡੇ ਦੇਸ਼ ਦੇ ਵਿੱਚ, ਉੱਥੇ ਧਰਮ ਨੂੰ ਮਹੱਤਵ ਦਿੱਤਾ ਜਾਂਦਾ ਕਿਸੇ ਨਾ ਕਿਸੇ ਢੰਗ ਨਾਲ। ਉੱਥੇ ਹੀ ਫਿਰ ਕੰਮ ਖਰਾਬ ਹੁੰਦਾ ਕਿ ਜਦੋਂ ਇੱਕ ਧਰਮ ਦਾ ਪਾਰਟੀ ਬਣਦੀ ਹੈ ਤਾਂ ਉਹ ਸਿਰਫ ਉੱਥੇ ਦੇ ਉਸੇ ਧਰਮ ਦੇ ਲੋਕਾਂ ਦੇ ਲਈ ਹੀ ਕਲਿਆਣ ਦਾ ਕੰਮ ਕਰਦੀ ਹੈ। ਜਿਹੜਾ ਰਾਸ਼ਟਰੀ ਹੋਣ ਦਾ, ਪੂਰੇ ਦੇਸ਼ ਦਾ ਹੋਣ ਦਾ, ਉਹਨਾਂ ਦਾ ਦਲ ਦਾ ਹੋਣ ਦਾ ਕੰਮ ਹੈ, ਉਸ ਚੀਜ਼ ਤੋਂ ਦੂਰ ਚਲੇ ਜਾਂਦੇ ਨੇ, ਠੀਕ ਹੈ। ਧਾਰਮਿਕ ਭਾਵਨਾਵਾਂ ਨੂੰ ਅੱਗੇ ਰੱਖ ਕੇ ਉਹ ਲੋਕਾਂ ਤੋਂ ਵੋਟਾਂ ਬਟੋਰਨ ਦਾ ਕੰਮ ਕਰਦੇ ਨੇ ਇਸ 'ਤੇ ਰਾਸ਼ਟਰੀ ਦਲ ਨੇ, ਠੀਕ ਹੈ ਜੀ। ਧਰਮ ਗੁਰੂ ਹੁੰਦੇ ਨੇ ਕਈਆਂ ਦੇ, ਜਾਂ ਆਪਾਂ ਕਹਿ ਸਕਦੇ ਹਾਂ, ਅਤੇ ਇਹ ਚੀਜ਼ਾਂ ਕੀ ਨੇ ਸਮਾਜ ਦੇ ਵਿੱਚ ਬਾਕੀ ਲੋਕਾਂ ਦੇ ਵਿੱਚ ਜਿਹੜੀ ਜਨਤਾ ਜਨਾਰਦਨ ਆ ਉਹਦੇ ਵਿੱਚ ਨਫ਼ਰਤ ਦੀ ਭਾਵਨਾ ਨੂੰ ਪੈਦਾ ਕਰਦੀ ਹੈ, ਠੀਕ ਹੈ, ਜਿ ਜਿਸ ਦੀ ਅਸੀਂ ਉਦਾਹਰਣ ਆਪਣੇ ਆਸ-ਪਾਸ ਦੇ ਅੱਜ ਦੇ ਸਮਾਜ 'ਚ ਦੇਖ ਵੀ ਸਕਦੇ ਹਾਂ, ਠੀਕ ਹੈ।
ਨੈਕਸਟ ਕੁਐਸਚਨ, ਜਿਹੜੇ ਲੌਂਗ ਕੁਐਸਚਨ ਆਉਂਦੇ ਨੇ ਇਸ ਦੇ ਵਿੱਚੋਂ, ਕਿ ਮਰਦ ਪ੍ਰਧਾਨ ਸਮਾਜ ਜਾਂ ਇਸਤਰੀ ਬਾਦ ਵਿੱਚ, ਦੋਨਾਂ ਦੇ ਵੱਲ ਜਿਹੜਾ ਆ ਦੋਹੇ ਹੀ ਲੋਕਤੰਤਰ ਲਈ ਖਤਰਾ ਨੇ, ਜੇ ਦੋਨਾਂ ਵੱਲ ਹੀ ਬਹੁਤਾ ਜ਼ਿਆਦਾ ਝੁਕਾਅ ਹੋ ਜਾਵੇ। ਚਾਹੇ ਮਰਦਾਂ ਨੂੰ ਅਸੀਂ ਬਹੁਤ ਜ਼ਿਆਦਾ ਉੱਪਰ ਕਰ ਦਈਏ ਸਮਾਜ 'ਚ, ਚਾਹੇ ਇਸਤਰੀਆਂ ਨੂੰ ਬਹੁਤ ਜ਼ਿਆਦਾ ਉੱਚਾ ਕਰ ਦਈਏ, ਦੋਨੋਂ ਹੀ ਖਤਰੇ ਦਾ ਹੀ ਰਾਹ ਲੈ ਕੇ ਆਉਂਦੇ ਨੇ। ਇਹਦੇ ਨਾਲੋਂ ਚੰਗਾ ਦੋਨਾਂ ਨੂੰ ਬਰਾਬਰ ਰੱਖੋ, ਠੀਕ ਹੈ। ਅਸਮਾਨਤਾ ਵੱਧਦੀ ਹੈ, ਠੀਕ ਹੈ, ਤਾਂ ਫਿਰ ਮਰਦ, ਜੇ ਆਪਾਂ ਔਰਤਾਂ ਨੂੰ ਜ਼ਿਆਦਾ ਕਵਾਂਗੇ ਕਿ ਇਹੀ ਕੰਮ ਕਰ ਲੈਣਗੀਆਂ, ਸਾਰਾ ਇਹ ਕਰ ਦੇਣਗੇ, ਤਾਂ ਉਹ ਮਰਦ ਵਿਹਲੇ ਬੈਠੇ ਰਹਿਣੇ, ਠੀਕ ਹੈ ਜੀ, ਫਿਰ ਉਹ ਕੁਛ ਨਹੀਂ ਕਰਨਗੇ। ਉਸ ਹਿਸਾਬ ਨਾਲ ਜੇ ਅਸੀਂ ਔਰਤਾਂ ਨੂੰ ਕੋਈ ਮੌਕਾ ਨਹੀਂ ਦਿੰਦੇ ਤਾਂ ਔਰਤਾਂ ਸਿਰਫ ਇਹੀ ਕੰਮ ਕਰਦੀਆਂ, ਉਹ ਆਪਣੇ ਆਪ ਨੂੰ ਵਿਚਾਰਾ ਦਿਖਾਉਣਗੀਆਂ। ਤੇ ਇਸ ਕਰਕੇ ਦੋਨਾਂ ਨੂੰ ਬਰਾਬਰ ਰੱਖਣਾ ਚਾਹੀਦਾ। ਸਮਾਜਿਕ ਤਣਾਅ, ਸਮਾਜ ਦੇ ਵਿੱਚ ਨਿਰਾਸ਼ਾ, ਗੁੱਸਾ, ਵਿਦਰੋਹ ਦੀ ਭਾਵਨਾ ਜਿਹੜੀ ਆ ਉਸਨੂੰ ਖਤਮ ਕਰਨ ਦਾ ਕੰਮ ਕਿਵੇਂ ਹੋ ਸਕਦਾ ਜੇ ਅਸੀਂ ਦੋਨਾਂ ਨੂੰ ਬਰਾਬਰ ਰੱਖਦੇ ਹਾਂ? ਪਰ ਜੇ ਕਿਸੇ ਇੱਕ ਨੂੰ ਵੀ ਉੱਪਰ ਕਰਾਂਗੇ ਤਾਂ ਇਹ ਚੀਜ਼ ਜਿਹੜੀ ਹੈ ਏਕਤਾ ਨੂੰ ਖਤਰੇ ਵਿੱਚ ਪਾਉਣ ਦਾ ਕੰਮ ਹੈ। ਕਾਬਲ ਹੋਣ ਦੇ ਬਾਵਜੂਦ ਮੌਕਿਆਂ ਦੀ ਘਾਟ, ਤਾਂ ਕਈ ਵਾਰੀ ਕੀ ਹੁੰਦਾ ਆ ਕਿ ਕੋਈ ਹੋ ਸਕਦਾ ਕਿ ਕਿਸੇ ਕੰਮ ਨੂੰ ਇਸਤਰੀ ਬਹੁਤ ਵਧੀਆ ਕਰ ਸਕਦੀ ਹੈ, ਹੋ ਸਕਦਾ ਉਸੇ ਕੰਮ ਨੂੰ ਮਰਦ ਬਹੁਤ ਵਧੀਆ ਕਰ ਰਿਹਾ ਹੋਵੇ, ਇਸਤਰੀ ਤੋਂ ਨਾ ਹੋ ਰਿਹਾ ਹੋਵੇ। ਤੇ ਇਹ ਚੀਜ਼ਾਂ ਨੇ ਕਿ ਜਦੋਂ ਮੌਕੇ ਹੋਣ ਆਪਣੇ ਕੋਲ, ਠੀਕ ਹੈ, ਉੱਥੇ ਜਦੋਂ ਅਸੀਂ ਬਰਾਬਰ ਮੌਕੇ ਨਹੀਂ ਦੇਵਾਂ, ਮੌਕੇ ਦੇ ਵਿੱਚ ਜਦੋਂ ਬਰਾਬਰ ਅਸੀਂ ਕਿਸੇ ਨੂੰ ਕੰਪੀਟੀਸ਼ਨ ਦੀ ਭਾਵਨਾ ਨਹੀਂ ਦੇਵਾਂਗੇ ਤਾਂ ਉੱਥੇ ਕੰਮ ਖਰਾਬ ਹੁੰਦਾ। ਤਾਂ ਜਿਹੜਾ ਬੈਸਟ ਕਰੂਗਾ ਉਸ ਨੂੰ ਅੱਗੇ ਜਾਣ ਦਿਓ। ਤਕਰਾਰ, ਸੰਤੁਲਨ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ ਜਦੋਂ ਅਸੀਂ ਕਿਸੇ ਇੱਕ ਵੱਲ ਜ਼ਿਆਦਾ ਝੁਕਾਅ ਰੱਖਾਂਗੇ। ਸੈਕਿੰਡ ਕੁਐਸਚਨ, ਭਾਰਤੀ ਰਾਜਨੀਤੀ ਦਾ ਇੱਕ ਪਹਿਲੂ ਹੈ ਕਿ ਸਿਆਸਤ ਜਾਤੀ ਦੇ ਆਧਾਰ 'ਤੇ, ਤੁਸੀਂ ਸਹਿਮਤ ਹੋ ਜਾਂ ਨਹੀਂ? ਸਿਆਸਤ ਜਿਹੜੀ ਹੈ ਜਾਤੀ ਦੇ ਆਧਾਰ 'ਤੇ ਜੇ ਗੱਲ ਕਰੀਏ ਤਾਂ ਜਾਤੀ ਜਿਹੜੀ ਹੈ ਇੱਕ ਤਰ੍ਹਾਂ ਨਾਲ ਲੋਕਤੰਤਰ ਦੇ ਰਾਹ ਦੇ ਵਿੱਚ ਰੁਕਾਵਟ ਹੈ। ਜਦੋਂ ਆਪਾਂ ਨੂੰ ਪਤਾ ਲੱਗਦਾ ਨਾ ਕਿ ਸਾਡੇ ਪਿੰਡ ਜਾਂ ਸ਼ਹਿਰ ਦੇ ਵਿੱਚ ਸਾਡੀ ਜਾਤੀ ਦਾ ਵਿਅਕਤੀ ਖੜ੍ਹਾ ਹੈ, ਤਾਂ ਸਾਡੇ ਦਿਮਾਗ 'ਚ ਇਹੀ ਆਉਂਦਾ ਵੀ ਇਹ ਸਾਡੀ ਜਾਤ ਦਾ, ਤਾਂ ਇਹ ਹੋ ਸਕਦਾ ਵੀ ਸਾਡੇ ਲਈ ਵਧੀਆ ਕੰਮ ਕਰੇਗਾ। ਉਹੀ ਜਾਤੀ ਦਬਾਅ ਸਮੂਹ ਵਾਲਾ ਕੰਮ ਹੋ ਗਿਆ। ਸੋ ਇੱਥੇ ਇਹ ਚੀਜ਼ ਨਾ ਸੋਚ ਕੇ ਵੀ ਸਿਰਫ ਸਾਡੇ ਲਈ, ਬਲਕਿ ਸਾਰਿਆਂ ਲਈ ਸੋਚ ਕੇ ਸਾਨੂੰ ਜਿਹੜਾ ਅੱਗੇ ਚੱਲਣਾ ਚਾਹੀਦਾ। ਤਾਂ ਇਹ ਕੀ ਕਰਦੇ ਨੇ, ਜਦੋਂ ਨਾਮਜ਼ਦਗੀ ਹੁੰਦੀ ਹੈ, ਉਮੀਦਵਾਰਾਂ ਦੀ ਚੋਣ ਹੁੰਦੀ ਹੈ, ਤਾਂ ਜਾਤੀਵਾਦ ਨੂੰ ਹੀ ਮਹੱਤਵ ਰੱਖਿਆ ਜਾਂਦਾ ਹੈ, ਉਮੀਦਵਾਰ ਜਾਤੀ ਦਾ ਹੀ ਖੜ੍ਹਾ ਕੀਤਾ ਜਾਂਦਾ ਹੈ। ਲੋਕ ਵੀ ਜਿਹੜਾ ਹੈ ਇਸੇ ਭਾਵਨਾ ਦੇ ਵਿੱਚ, ਵੋਟਰ ਜਾਤੀ ਭਾਵਨਾ ਦੇ ਵਿੱਚ ਦੇਖ ਕੇ ਕਿ ਹਾਂ ਉਮੀਦਵਾਰ ਸਾਡੀ ਉਮੀਦਵਾਰ ਸਾਡੀ ਜਿਹੜਾ ਉਹਦਾ ਖੜ੍ਹਾ ਆ, ਠੀਕ ਹੈ ਜੀ, ਸਾਡਾ ਜਾਤੀ ਦਾ ਹੈ, ਤਾਂ ਉਸਨੂੰ ਵੋਟਾਂ ਪਾ ਕੇ ਚਲੇ ਜਾਂਦੇ ਆ। ਤਾਂ ਇਹ ਚੀਜ਼ਾਂ ਨੇ ਜਿਹੜੀਆਂ ਕਿ ਰੁਕਾਵਟ ਬਣ ਰਹੀਆਂ ਨੇ। ਸਿਆਸਤ ਜਿਹੜੀ ਹੈ ਜਾਤੀ 'ਤੇ ਆਧਾਰਿਤ ਹੁੰਦੀ ਹੈ। ਇੱਥੇ ਇੱਕ ਤੁਹਾਨੂੰ ਗੱਲ ਦੱਸਣਾ ਚਾਹਾਂਗੀ ਕਿ ਡਾਕਟਰ ਬੀ ਆਰ ਅੰਬੇਦਕਰ ਕਹਿੰਦੇ ਆ ਕਿ ਜਾਤੀਵਾਦ ਤਾਂ ਚਲੋ ਉਹਨਾਂ ਨੇ ਕਿੰਨਾ ਕੰਮ ਕੀਤਾ ਤੁਹਾਨੂੰ ਪਤਾ ਆ। ਧਰਮ ਦੀ ਜੇ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਇਹ ਹੈ ਕਿ ਜਦੋਂ ਤੱਕ ਧਰਮ ਭਗਤੀ ਦੇ ਰਾਹ 'ਤੇ ਚੱਲਣ ਵਾਲੀ ਗੱਲ ਕਰੇ ਨਾ, ਤਾਂ ਅਸੀਂ ਜਿਹੜੇ ਆ ਇਹ ਸੋਚ ਸਕਦੇ ਹਾਂ ਕਿ ਸਾਡੀ ਆਤਮਾ ਨੂੰ ਮੁਕਤੀ ਮਿਲ ਜੂਗੀ, ਠੀਕ ਹੈ। ਅਸੀਂ ਭਗਤੀ ਭਾਵਨਾ ਨਾਲ ਜਦ ਧਰਮ ਨੂੰ ਮੰਨਦੇ ਹਾਂ ਤਾਂ ਸਾਡੀ ਆਤਮਾ ਨੂੰ ਮੁਕਤੀ ਮਿਲਦੀ ਹੈ। ਪਰ ਜਦੋਂ ਇਹੀ ਧਰਮ ਰਾਜਨੀਤੀ ਵਿੱਚ ਪੈਦਾ ਹੋ ਜਾਏ, ਰਾਜਨੀਤੀ ਵੱਲ ਚਲਾ ਜਾਵੇ, ਤਾਂ ਜਿਹੜਾ ਉੱਥੇ ਦਾ ਰਾਜਾ ਹੁੰਦਾ ਉਸਨੂੰ ਤਾਨਾਸ਼ਾਹ ਬਣਾ ਦਿੰਦਾ। ਕਿਉਂ? ਕਿਉਂਕਿ ਉਹ ਸਿਰਫ ਇੱਕੋ ਧਰਮ, ਆਪਣੇ ਧਰਮ ਦੀ ਹੀ ਗੱਲ ਕਰਨ 'ਤੇ ਰਹਿ ਜਾਂਦਾ ਹੈ, ਜਿਹੜਾ ਕਿ ਸਰਾਸਰ ਗਲਤ ਹੈ, ਬਾਕੀਆਂ ਨਾਲ ਧੋਖਾ ਹੈ।
ਸਮਾਜਿਕ ਵੰਡ ਵਾਲੇ ਸਮਾਜ ਦੇ ਕੋਈ ਤਿੰਨ ਪਹਿਲੂ ਲਿਖੋ ਵੀ ਸਮਾਜ ਨੂੰ ਤਿੰਨ ਅਲੱਗ, ਮਤਲਬ ਆਪਾਂ ਕਹਿ ਸਕਦੇ ਹਾਂ ਕਿ ਐਸੇ ਚੀਜ਼ਾਂ ਦੱਸਦੀਆਂ ਜਿਹੜੀਆਂ ਸਮਾਜ ਨੂੰ ਵੰਡਦੀਆਂ ਨੇ। ਤਾਂ ਪਹਿਲਾ ਹੈ ਲੋਕਾਂ ਵਿੱਚ ਪਛਾਣ ਦੀ ਤੀਬਰ ਭਾਵਨਾ, ਆਪਣੇ ਆਪ ਨੂੰ ਪਛਾਣ ਕਰਵਾਉਣਾ ਕਿ ਹਾਂ ਅਸੀਂ ਅੱਗੇ ਆਉਣਾ ਚਾਹੁੰਦੇ ਹਾਂ। ਇਹ ਜਿਹੜੀ ਚੀਜ਼ ਹੈ ਸਮਾਜ ਦੇ ਵਿੱਚ ਅਲੱਗ ਪੁਣੇ ਨੂੰ ਲੈ ਕੇ ਆਉਂਦੀ ਹੈ, ਅਲੱਗ-ਅਲੱਗ ਕਰਦੀ ਹੈ। ਇੱਕ ਜਦੋਂ ਜਾਤੀ ਦਬਾਅ ਸਮੂਹ ਬਣਦਾ ਤਾਂ ਉਹਦੇ ਵਿੱਚ ਇੱਕ ਜਾਤੀ ਦੇ ਲੋਕਾਂ ਨੂੰ ਹੀ ਅਲੱਗ ਕਰ ਦਿੱਤਾ ਜਾਂਦਾ। ਜਦੋਂ ਇੱਕ ਮੰਤਰੀ ਇੱਕ ਧਰਮ ਨੂੰ ਵਿਸ਼ਿਸ਼ਟ ਲੈ ਕੇ ਚੱਲੇ ਤਾਂ ਉਸ ਧਰਮ ਨੂੰ ਹੀ ਅਲੱਗ ਕਰ ਦਿੱਤਾ ਜਾਂਦਾ ਸਮਾਜ ਦੇ ਵਿੱਚ, ਜਿਹੜੀ ਚੀਜ਼ ਕਿ ਸਿਆਸਤ ਦੇ ਵਿੱਚ ਨਫ਼ਰਤ ਪੈਦਾ ਕਰਦੀ ਹੈ। ਸਿਆਸਤਦਾਨਾਂ ਵੱਲੋਂ ਲੋਕਾਂ ਮੰਗਾਂ ਦੀ ਪੇਸ਼ਕਾਰੀ। ਹੁਣ ਜਦੋਂ ਕੋਈ ਦਲ ਜਿੱਤਦਾ ਹੈ ਤਾਂ ਉਹਦੇ ਵਿੱਚ ਉਸਨੇ ਕਿਹਦੇ ਲਈ ਕੰਮ ਕਰਨਾ ਹੈ, ਜਦੋਂ ਉਹ ਚੋਇਸ ਹੋਣ ਲੱਗ ਜਾਏ ਨਾ ਸਰਕਾਰ ਦੁਆਰਾ ਤਾਂ ਉਹ ਗਲਤ ਹੋ ਜਾਂਦਾ। ਜਿਵੇਂ ਕਿ ਸ਼੍ਰੀਲੰਕਾ ਵਾਲੀ ਉਦਾਹਰਨ ਹੈ, ਜਿਹੜੇ ਸਿੰਹਾਲੀ ਲੋਕ ਸੀਗੇ, ਜਿਹੜੇ ਸਿੰਹਾਲੀ ਭਾਸ਼ਾ ਬੋਲਦੇ ਸੀਗੇ, ਜਦੋਂ ਉਹਨਾਂ ਦੇ ਹੱਥ 'ਚ ਸ਼ਕਤੀ ਆਈ ਸੀ ਤਾਂ ਉਹਨਾਂ ਨੇ ਤਮਿਲ, ਜਿਹੜੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਕੰਮ ਕਰਨ ਵਾਲੇ ਲੋਕ ਸੀ, ਉਹਨਾਂ ਦੇ ਨਾਲ ਵਿਤਕਰਾ ਕੀਤਾ ਸੀ, ਜਿਹੜਾ ਕਿ ਗਲਤ ਸੀਗਾ। ਤਾਂ ਇੱਥੇ ਜਿਹੜਾ ਹੈ ਜਿਹੜੀ ਲੋਕਤੰਤਰ ਡਗਮਗਾਉਣ ਲੱਗ ਜਾਂਦਾ ਆ। ਥਰਡ ਆ ਜਾਂਦਾ ਸਰਕਾਰ ਦਾ ਲੋਕ ਮੰਗਾਂ ਪ੍ਰਤੀ ਰਵੱਈਆ। ਇੱਥੇ ਵੀ ਅਸੀਂ ਸ਼੍ਰੀਲੰਕਾ ਵਾਲੀ ਜਿਹੜੀ ਉਦਾਹਰਨ ਤੇ ਬੈਲਜੀਅਮ ਵਾਲੀ ਉਦਾਹਰਨ ਨੂੰ ਲਿਖ ਸਕਦੇ ਹਾਂ। ਨੈਕਸਟ, ਤੁਹਾਡੇ ਲੈਸਨ ਜਾਂ ਪੇਪਰ ਪੈਟਰਨ ਦੇ ਅਕੋਰਡਿੰਗ ਤੁਹਾਨੂੰ ਚਾਰ ਨੰਬਰ ਦਾ ਪੈਰਾ ਤੇ ਚਾਰ ਨੰਬਰ ਦੀ ਕੇਸ ਸਟੱਡੀ ਆਉਣੀ ਹੈ ਜੀ। ਨਾਗਰਿਕ ਸ਼ਾਸਤਰ ਅਤੇ ਅਰਥ ਸ਼ਾਸਤਰ ਦੇ ਭਾਗ ਦੇ ਵਿੱਚੋਂ ਹੀ ਤੁਹਾਨੂੰ ਇਹ ਚੀਜ਼ ਆਏਗੀ ਚਾਰ ਚਾਰ ਨੰਬਰ ਦੀ। ਅੱਠ ਮਾਰਕਸ ਜਿਹੜੇ ਤੁਹਾਡੇ ਕਿਧਰੇ ਨਹੀਂ ਜਾਣੇ ਜੇਕਰ ਤੁਸੀਂ ਪੈਰੇ ਨੂੰ ਧਿਆਨ ਨਾਲ ਪੜ੍ਹ ਕੇ ਉੱਤਰ ਦਿਓਗੇ, ਠੀਕ ਹੈ। ਸੋ ਪੈਰੇ ਜਿਹੜੇ ਨਾਗਰਿਕ ਸ਼ਾਸਤਰ 'ਚ ਇਸ ਵਾਰ ਬੁੱਕ ਚੇਂਜ ਹੋਈ ਹੈ ਤਾਂ ਲਾਸਟ ਵਿੱਚ ਰਿਹਰਸਲ ਲਈ ਦਿੱਤੇ ਹੋਏ ਨੇ, ਤੁਸੀਂ ਉਹਨਾਂ ਨੂੰ ਪ੍ਰੈਕਟਿਸ ਕਰਨਾ ਹੈ। ਤੇ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਜਿਹੜਾ ਫਸਟ ਲੈਸਨ ਹੈ civics ਦਾ, ਇਸ ਨੂੰ ਸਮਝਣ 'ਚ ਆਸਾਨੀ ਮਿਲੀ ਹੋਏਗੀ, ਹੈਲਪ ਮਿਲੀ ਹੋਏਗੀ। ਤੇ ਇਸੇ ਤਰ੍ਹਾਂ ਹੀ ਅਸੀਂ ਨੈਕਸਟ ਵੀਡੀਓਜ਼ ਵੀ ਲੈ ਕੇ ਆਵਾਂਗੇ। ਉਦੋਂ ਤੱਕ ਜੁੜੇ ਰਹੋ ਚੈਨਲ ਨਾਲ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ, ਆਪਣੇ ਦੋਸਤਾਂ ਨਾਲ ਸਾਂਝੀ ਜ਼ਰੂਰ ਕਰਿਓ ਜੀ ਵੀਡੀਓ, ਤੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। Thank you for watching, have a great day.